ਨਮਸਕਾਰ ਦੋਸਤੋ, ਤੁਸੀਂ ਦੇਖ ਰਹੇ ਹੋ Bnn24 News। ਤੁਹਾਨੂੰ ਦੱਸ ਦਈਏ, ਅੱਜ ਹੁਣ ਅਸੀਂ ਜੀਟੀ ਰੋਡ ਦੋਰਾਹਾ ਤੇ ਖੜੇ ਹਾਂ, ਬਿਲਕੁਲ ਰਾਇਲ ਟਰਨ ਸਿਟੀ ਦੇ ਬਿਲਕੁਲ ਨੇੜੇ ਇੱਕ ਇਨੋਵਾ ਕਾਰ ਹੈ। ਤੁਸੀਂ ਦੇਖ ਸਕਦੇ ਹੋ, ਮੈਂ ਪਿੱਛੇ ਕੈਮਰਾਮੈਨ ਨੂੰ ਕਹੂੰਗਾ ਇੱਕ ਵਾਰ ਜ਼ਰੂਰ ਦਿਖਾ ਦੇਣ, ਇਹਦੇ ਤੇ ਪ੍ਰੈਸ ਦੇ ਲੋਗੋ ਵੀ ਲੱਗੇ ਹੋਏ ਨੇ। ਇਹ ਗੱਡੀ ਆ ਰਹੀ ਸੀ, ਜਿਸ ਤਰ੍ਹਾਂ ਕਿ ਪੁਲਿਸ ਨੇ ਸਾਨੂੰ ਦੱਸਿਆ ਕਿ ਇਹ ਖੰਨਾ ਤਰਫੋਂ ਆ ਰਹੀ ਸੀ ਤੇ ਲੁਧਿਆਣਾ ਵੱਲ ਨੂੰ ਜਾ ਰਹੀ ਸੀ। ਅਚਾਨਕ ਕਹਿੰਦੇ ਇਸ ਗੱਡੀ ਦਾ ਟਾਇਰ ਫਟ ਗਿਆ ਤੇ ਅਨਬੈਲੈਂਸ ਹੋ ਕੇ ਪਿੱਲਰ ਦੇ ਵਿੱਚ ਲੱਗੀ ਤੇ ਬਹੁਤ ਬੁਰੀ ਤਰ੍ਹਾਂ ਤੇ ਟੱਕਰ ਹੋਈ ਹੈ। ਦੱਸਿਆ ਜਾ ਰਿਹਾ ਕਿ ਚਾਰ ਸਵਾਰ ਸੀ ਇਸ ਕਾਰ ਦੇ ਵਿੱਚ। ਮੈਂ ਕੈਮਰਾਮੈਨ ਨੂੰ ਕਹੂੰਗਾ ਮੇਰੇ ਨਾਲ ਆਣ। ਗੱਡੀ ਦਾ ਨੰਬਰ ਚੰਡੀਗੜ੍ਹ ਦਾ, ਤੁਹਾਨੂੰ ਇੱਕ ਵਾਰ ਫੇਰ ਦੱਸ ਦਈਏ, ਇਹ ਗੱਡੀ ਦੇ ਉੱਪਰ ਪ੍ਰੈਸ ਦੇ ਲੋਗੋ ਵੀ ਲੱਗੇ ਹੋਏ ਨੇ, ਤੁਸੀਂ ਦੇਖ ਸਕਦੇ ਹੋ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ, ਬਹੁਤ ਜ਼ਬਰਦਸਤ ਟੱਕਰ ਸੀ। ਹਾਲਾਤ ਤੁਸੀਂ ਦੇਖ ਸਕਦੇ ਹੋ ਕਾਰ ਦੇ। ਗੱਡੀ ਦਾ ਨੰਬਰ ਸੀਗਾ PB 65 AJ 2020, ਯਾਨੀ ਕਿ PB 65 AJ 2020, Chandigarh Mohali ਦਾ ਨੰਬਰ ਹੈ ਜੀ। ਤੁਸੀਂ ਦੇਖ ਸਕਦੇ ਹੋ, ਬਿਲਕੁਲ ਗੱਡੀ ਹਾਦਸਾਗ੍ਰਸਤ ਹੋ ਗਈ ਹੈ ਦੋਰਾਹਾ ਜੀਟੀ ਰੋਡ ਤੇ। ਹਲੇ ਮੁੱਢਲੀ ਪੁੱਛਗਿੱਛ ਤੋਂ ਪੁਲਿਸ ਤੋਂ ਜੋ ਸਾਹਮਣੇ ਆਇਆ ਕਿ ਚਾਰ ਗੰਭੀਰ ਜ਼ਖਮੀ ਹੋਏ ਨੇ, ਜਿਹੜੇ ਕਿ ਲੋਕਲ ਸਿੱਧੂ ਹਸਪੀਟਲ ਦੋਰਾਹਾ ਵਿਖੇ ਦਾਖਲ ਕਰਵਾਏ ਗਏ ਨੇ। ਜੀ, ਦੋਰਾਹਾ ਜੀਟੀ ਰੋਡ ਤੇ ਕੀ ਹਾਦਸਾ ਹੋਇਆ?
ਇਨਫੋਰਮੇਸ਼ਨ ਆਈ ਸੀਗੀ ਵੀ ਇੱਕ ਗੱਡੀ ਐਕਸੀਡੈਂਟ ਹੋ ਗਈ ਜੀਟੀ ਰੋਡ ਤੇ ਨੀਅਰ ਗੁਰਦੁਆਰਾ ਸਾਹਿਬ, ਤੇ ਇਮੀਡੀਏਟਲੀ ਮੈਂ ਪੁਲਿਸ ਪਾਰਟੀ ਭੇਜਤੀ ਸੀ, ਆਪ ਵੀ ਮੌਕੇ ਤੇ ਆ ਗਿਆ ਸੀਗਾ ਕਿ ਇਨੋਵਾ ਗੱਡੀ ਸੀਗੀ ਜੀ, ਖੰਨਾ ਤੋਂ ਲੁਧਿਆਣਾ ਰੋਡ ਤੇ ਜਾ ਰਹੀ ਸੀਗੀ। ਮੇਬੀ ਪੋਸੀਬਿਲਿਟੀ ਇਹ ਹੈ ਵੀ ਗੱਡੀ ਦਾ ਟਾਇਰ ਫਟ ਗਿਆ ਸੀਗਾ, ਇਸ ਤੋਂ ਬਾਅਦ ਉਹ ਸਿੱਧੀ ਆ ਬੈਨਰ ਨਾਲ ਵੱਜੀ ਹੈਗੀ ਹੈ ਜੀ। ਉਸ ਤੋਂ ਬਾਅਦ ਗੱਡੀ ਥੋੜੀ ਜਿਵੇਂ ਪਲਟ ਗਈ ਸੀਗੀ ਤੇ ਜਿਹੜੇ ਇਹ 'ਚ ਸਵਾਰ ਸੀਗੇ, ਕਰੀਬ ਚਾਰ ਦੀ ਗਿਣਤੀ ਸੀਗੀ, ਉਹਨਾਂ ਨੂੰ ਹਸਪੀਟਲ ਰੈਫਰ ਕਰਤਾ ਸੀਗਾ ਜੀ।
ਸਰ, ਕੋਈ ਗੰਭੀਰ ਜ਼ਖਮੀ ਤਾਂ ਨਹੀਂ ਇਸ ਘਟਨਾ 'ਚ?
ਦੇਖੋ ਜੀ, ਉਹ ਹੁਣ ਆਪਾਂ ਹਸਪੀਟਲ ਜਾ ਕੇ ਰਿਪੋਰਟ ਲਵਾਂਗੇ ਡਾਕਟਰ ਸਾਹਿਬ ਤੋਂ ਕੀ ਹੈ।
ਤੇ ਹਾਦਸੇ ਦਾ ਕਾਰਨ ਕੀ ਲੱਗ ਰਿਹਾ ਤੁਹਾਨੂੰ?
ਹਾਦਸੇ ਦਾ ਫਿਲਹਾਲ ਦੇਖਣ ਤਾਂ ਇਹੀ ਲੱਗ ਰਿਹਾ ਵੀ ਗੱਡੀ ਦਾ ਜਿਹੜਾ ਹੈਗਾ ਟਾਇਰ ਫਟ ਗਿਆ ਸੀਗਾ, ਟਾਇਰ ਫਟਣ ਤੋਂ ਬਾਅਦ ਉਹ ਇੰਬੈਲੈਂਸ ਹੋ ਗਈ, ਜਿਸ ਕਰਕੇ ਉਹ ਗੱਡੀ ਦਾ ਐਕਸੀਡੈਂਟ ਹੋ ਗਿਆ।
ਸਰ, ਪਤਾ ਲੱਗਿਆ ਇਹ ਗੱਡੀ ਕਿੱਧਰੋਂ ਆ ਰਹੀ ਸੀ ਤੇ ਕਿੱਧਰ ਨੂੰ ਜਾ ਰਹੀ ਸੀ?
ਗੱਡੀ ਖੰਨੇ ਤੋਂ ਲੁਧਿਆਣਾ ਸਾਈਡ ਜਾ ਰਹੀ ਸੀ ਜੀ।